ਬਹੁਤ ਵੱਡੀ ਖਬਰ ਆ, ਜਿਵੇਂ ਕਿ Sukhbir Singh Badal Punjab ਦੇ ਮੁੱਖ ਮੰਤਰੀ ਔਰ ਪੰਜਾਬ ਦੇ ਪੂਰੇ ਪ੍ਰਸ਼ਾਸਨ ਨੂੰ ਧਮਕੀ ਦੇ ਦਿੱਤੀ ਸੀ, ਪਰ ਜਿਹੜੀ ਖਬਰ ਨੇ ਰੌਲਾ ਪਾ ਦਿੱਤਾ, ਯਾਨੀ bikram singh majithia ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਪਹਿਲੀ ਵਾਰ ਮਿਲਣ ਪਹੁੰਚਦੇ ਨੇ, ਪਰ ਮਿਲਣ ਤੋਂ ਬਾਅਦ ਇੱਕ ਬਹੁਤ ਵੱਡੀ ਖਬਰ ਆਉਂਦੀ ਹੈ। ਕਹਿੰਦੇ ਜੀ Sukhbir Singh Badal ਉਸੇ ਨਾਭਾ ਜੇਲ੍ਹ ਦੇ ਸਾਹਮਣੇ ਖੜ ਕੇ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਪ੍ਰਸ਼ਾਸਨ ਨੂੰ ਕਿਵੇਂ ਧਮਕੀ ਦੇ ਰਹੇ ਨੇ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Sukhbir Singh Badal ਨੇ bikram singh majithia ਨਾਲ ਜੇਲ੍ਹ ਦੇ ਵਿੱਚ ਮੁਲਾਕਾਤ ਕੀਤੀ ਹੈ। ਜਦੋਂ ਦਾ bikram singh majithia ਨੂੰ ਗ੍ਰਿਫਤਾਰ ਕੀਤਾ ਗਿਆ, Sukhbir Badal ਦੀ ਪਹਿਲੀ ਮੁਲਾਕਾਤ ਹੈ ਤੇ Sukhbir Badal ਨੇ ਜੇਲ੍ਹੋਂ ਬਾਹਰ ਆ ਕੇ ਪੰਜਾਬ ਦੇ ਮੁੱਖ ਮੰਤਰੀ ਸੀ ਭਗਵੰਤ ਮਾਨ ਨੂੰ ਧਮਕੀਆਂ ਲਾਈਆਂ ਨੇ, ਵਿਜੀਲੈਂਸ ਨੂੰ ਧਮਕੀਆਂ ਲਾਈਆਂ ਨੇ, ਆਈ ਪੀ ਐਸ ਅਫੀਸਰ ਜਿਹੜਾ ਹੈ ਉਹਨੂੰ ਬਹੁਤ ਜ਼ਿਆਦਾ ਧਮਕੀਆਂ ਲਾਈਆਂ ਨੇ। ਤੇ Sukhbir Singh Badal ਕੋਸ਼ਿਸ਼ ਕਰ ਰਿਹਾ ਹੈ ਕਿ ਮੈਂ ਆਪਣੀ ਤਾਕਤ ਦਾ ਇਸਤੇਮਾਲ ਕਰਕੇ ਤੇ ਧਮਕੀਆਂ ਲਾ ਕੇ bikram singh majithia ਨੂੰ ਜੇਲ੍ਹੋਂ ਬਾਹਰ ਕਰ ਲਵਾਂ, ਲੇਕਿਨ ਸੀਐਮ ਪੰਜਾਬ ਨੇ bikram singh majithia ਦੇ ਜੇਲ੍ਹੋਂ ਬਾਹਰ ਆਉਣ ਵਾਲੇ ਸਾਰੇ ਰਸਤੇ ਬੰਦ ਕਰ ਦਿੱਤੇ ਨੇ। Sukhbir Badal ਨੇ ਕੀ ਕੀ ਗੱਲਾਂ ਕੀਤੀਆਂ ਨੇ ਸੀਐਮ ਪੰਜਾਬ ਦੇ ਬਾਰੇ 'ਚ ਤੇ ਵਿਜੀਲੈਂਸ ਤੇ ਪੁਲਿਸ ਦੇ ਬਾਰੇ 'ਚ, ਉਹਨਾਂ ਨੇ ਮਜ਼ੀਦ ਜੋ ਜੋ ਗੱਲਾਂ ਕੀਤੀਆਂ ਨੇ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Sukhbir Singh Badal Punjab ਦੇ ਮੁੱਖ ਮੰਤਰੀ ਔਰ ਪੰਜਾਬ ਦੇ ਪੂਰੇ ਪ੍ਰਸ਼ਾਸਨ ਨੂੰ ਧਮਕੀ ਦੇ ਦਿੱਤੀ ਸੀ, ਪਰ ਜਿਹੜੀ ਖਬਰ ਨੇ ਰੌਲਾ ਪਾ ਦਿੱਤਾ, ਯਾਨੀ bikram singh majithia ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਪਹਿਲੀ ਵਾਰ ਮਿਲਣ ਪਹੁੰਚਦੇ ਨੇ, ਪਰ ਮਿਲਣ ਤੋਂ ਬਾਅਦ ਇੱਕ ਬਹੁਤ ਵੱਡੀ ਖਬਰ ਆਉਂਦੀ ਹੈ। ਕਹਿੰਦੇ ਜੀ Sukhbir Singh Badal ਉਸੇ ਨਾਭਾ ਜੇਲ੍ਹ ਦੇ ਸਾਹਮਣੇ ਖੜ ਕੇ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਪ੍ਰਸ਼ਾਸਨ ਨੂੰ ਕਿਵੇਂ ਧਮਕੀ ਦੇ ਰਹੇ ਨੇ, ਪਹਿਲੀ ਖਬਰ ਤੁਹਾਨੂੰ ਇਹੀ ਸੁਣਾਵਾਂਗੇ। ਉਸ ਤੋਂ ਬਾਅਦ Sukhbir Singh Badal ਤੇ ਬਹੁਤ ਵੱਡਾ ਐਕਸ਼ਨ ਪੰਜਾਬ ਦੇ ਮੁੱਖ ਮੰਤਰੀ ਦਾ, ਯਾਨੀ ਮੁੱਖ ਮੰਤਰੀ ਨੂੰ ਬਾਦਲਾਂ ਵੱਲੋਂ ਖੇਡ ਬਣਾ ਲਿਆ ਗਿਆ, ਜੋ ਮਰਜ਼ੀ ਬੋਲ ਦਿੰਦੇ ਨੇ, ਸੱਤਾ ਦੇ ਵਿੱਚ ਵੀ ਨਹੀਂ ਹੈ, ਪਰ ਜਿਹੜੇ ਮੌਜੂਦਾ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹਨਾਂ ਨੂੰ ਕਿਸ ਕਦਰ ਧਮਕੀ ਮਿਲਦੀ ਹੈ। ਉਸ ਤੋਂ ਬਾਅਦ ਬਹੁਤ ਸਾਰੇ ਅਫਸਰਾਂ ਨੂੰ ਸਿੱਧੇ ਤੌਰ ਤੇ ਖੁੱਲ੍ਹੇਆਮ ਐਸਐਸਪੀ ਨੂੰ ਧਮਕੀ ਦਿੱਤੀ ਜਾਂਦੀ ਹੈ। ਤਾਂ Sukhbir Singh Badal ਤੇ ਐਕਸ਼ਨ ਹੋਣਾ ਤਾਂ ਬਣਦਾ ਹੀ ਹੈ, ਪਰ ਮੁੱਖ ਮੰਤਰੀ ਨੇ ਇਹਨਾਂ ਦੀਆਂ ਬਹੁਤ ਸਾਰੀਆਂ ਗੱਲਾਂ ਸਹਿ ਲਈਆਂ ਨੇ। ਕਹਿੰਦੇ ਜੀ ਸਾਡਾ bikram singh majithia ਚਿੱਟੇ ਦਾ ਜਿਹੜਾ ਤਸਕਰ ਆ, ਪੂਰਾ ਪੰਜਾਬ ਕਹਿ ਰਿਹਾ। ਅਕਾਲੀ ਦਲ ਦੇ ਪ੍ਰਧਾਨ Sukhbir Singh Badal ਕਹਿੰਦੇ bikram singh majithia ਨਿਰਦੋਸ਼ ਹੈ। Sukhbir Singh Badal ਫਿਰ ਕਹਿੰਦੇ ਨੇ, ਕਹਿੰਦੇ ਪੰਜਾਬ ਦਾ ਮੁੱਖ ਮੰਤਰੀ ਦਿਨ ਗਿਣ ਲਵੇ, ਉਹ ਅਫਸਰ ਦਿਨ ਗਿਣ ਲੈਣ ਜਿਹੜਾ ਨੇ bikram singh majithia ਨੂੰ ਅੰਦਰ ਕਰਵਾਇਆ। ਯਾਨੀ bikram singh majithia ਦਾ ਕਰਕੇ ਪੂਰੇ ਪੰਜਾਬ ਦੇ ਪ੍ਰਸ਼ਾਸਨ ਨੂੰ ਧਮਕੀ ਦੇ ਕੇ Sukhbir Singh Badal ਫਸ ਗਏ ਨੇ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਲੋਕ ਨੇ ਜਿਹੜੇ ਕਹਿੰਦੇ ਨੇ ਜੀ bikram singh majithia ਨੂੰ ਮਿਲਣ ਵਾਲਾ ਵੀ ਦੋਸ਼ੀ ਹੈ, ਪਰ ਉਹ ਤਾਂ ਇੱਥੇ ਇਹ ਕਹਿ ਰਹੇ ਨੇ, ਕਹਿੰਦੇ bikram singh majithia ਨਿਰਦੋਸ਼ ਹੈ। ਪਰ ਪਹਿਲਾਂ ਧਮਕੀ ਵਾਲੀ ਖਬਰ ਸੁਣ ਲਓ, ਉਸ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਬਾਦਲਾਂ ਦੇ ਉੱਤੇ ਐਕਸ਼ਨ ਕਿਵੇਂ ਕਰਦਾ ਉਹ ਵੀ ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ, ਸੁਣੋ।
ਤੇ ਬੈਠਾ ਜਿੰਨੇ ਤੂੰ ਉਹਨੇ ਪਾਪ ਕੀਤੇ ਆ, ਜਿੰਨੇ ਉਹਨੇ ਕਰਪਸ਼ਨ ਕੀਤੀ ਆ, ਇੱਕ ਇੱਕ ਦਾ ਅਕਾਊਂਟ ਮੇਰੇ ਕੋਲ ਹੈਗਾ। ਮੈਨੂੰ ਲੱਗਦਾ ਤਿੰਨ ਸੌ ਦਿਨ, ਸਾਢੇ ਤਿੰਨ ਸੌ ਦਿਨ, ਛੇ ਚਾਰ ਸੌ ਦਿਨ ਹੀ ਰਹਿ ਗਏ ਆ। ਵਰੁਣ ਸ਼ਰਮਾ ਜੀ, ਇੰਨਾ ਵੀ ਥੱਲੇ ਨਹੀਂ ਲੱਗਣਾ ਚਾਹੀਦਾ ਕਿ ਸੋਚਣ ਲੱਗ ਜਾਓ ਕਿ ਪੂਰੀ ਜ਼ਿੰਦਗੀ ਆ ਝਾੜੂ ਵਾਲੇ ਪੰਜਾਬ 'ਚ ਰਹਿਣਗੇ। ਆ ਝਾੜੂ ਵਾਲਿਆਂ ਨੂੰ ਪੰਜਾਬ ਦੇ ਲੋਕਾਂ ਨੇ ਐਨ ਐਜਾ ਭਜਾਉਣਾ ਹੈ, ਆ ਮੈਨੂੰ ਲੱਗਦਾ ਦੇਸ਼ ਛੱਡ ਕੇ ਭੱਜਣਗੇ ਜਿੰਨੇ ਵੀ ਇਹਨਾਂ ਦੇ ਲੀਡਰ ਹੈ। ਅਗਲੇ ਸਾਲ ਦੋ ਹਜ਼ਾਰ ਸਤਾਈ ਚ ਮਾਰਚ ਬਾਅਦ ਕੋਈ ਲੱਭਣਾ ਨਹੀਂ ਇੱਥੇ ਹਿੰਦੁਸਤਾਨ, ਪਰ ਅਸੀਂ ਫਿਰ ਵੀ ਬਾਹਰੋਂ ਲੈ ਕੇ ਆਵਾਂਗੇ। ਤੇ ਇਸ ਕਰਕੇ ਵਰੁਣ ਸ਼ਰਮਾ ਜੀ, ਤੁਸੀਂ ਵੀ ਆਪਣਾ ਪਾਸਪੋਰਟ ਬਣਾਉਣਾ ਤੇ ਬਣਾ ਲਓ। ਜਿੰਨਾ ਧੱਕਾ ਤੁਸੀਂ ਕਰ ਰਹੇ ਹੋ, ਜਿੰਨਾ ਕਾਨੂੰਨ ਦੀ ਧੱਕੀਆਂ, ਤੁਸੀਂ ਆਈਪੀਐਸ ਬਣੇ ਹੋ, ਐਸਐਸਪੀ ਬਣੇ ਹੋ, ਤੁਹਾਡਾ ਜ਼ਰੂਰੀ ਕੀ ਹੈ? ਤੁਸੀਂ ਸਹੁੰ ਕਿਹਦੀ ਖਾਧੀ ਹੈ ਕਿ ਇਨਸਾਫ ਦੇਣੀ, ਇਨਸਾਫ ਨੂੰ ਦੀ ਧੱਜੀਆਂ ਉਡਾਉਣਾ ਨਹੀਂ। ਜਿਹੜਾ ਅਫਸਰ ਸਮਝਦਾ ਕਿ ਇਨਸਾਫ ਇਨਸਾਫ ਦੀਆਂ ਧੱਜੀਆਂ ਉਡਾ ਕੇ ਮੈਂ ਬਚ ਜਾਊਂਗਾ, ਬੜਾ ਗਲਤ ਫਹਿਮੀ ਚ ਹੈ। ਆਹ ਦਿਨ ਜਿਹੜੇ ਹੁੰਦੇ ਆ ਮਿੰਟਾਂ 'ਚ ਬਦਲ ਜਾਂਦੇ ਆ। ਆਈ ਜਿਹੜੇ ਐਸਐਸਪੀ ਨੂੰ ਸਲੂਟ ਮਾਰਦੇ ਆ, ਐਸਐਚਓ, ਡੀਐਸਪੀ, ਐਸਪੀ, ਆਈ ਫੰਡ ਫਿਰ ਘਰੇ ਵੀ ਆ ਜਾਂਦੇ ਆ। ਇਸ ਕਰਕੇ ਹਲੇ ਵੀ ਮੈਂ ਕਹਿੰਦਾ ਸਮਝ ਜੋ।
ਸੁਣ ਲਿਆ ਪੰਜਾਬ ਵਾਲੇ, sukhbir singh badal ਪੰਜਾਬ ਦੇ ਪੂਰੇ ਪ੍ਰਸ਼ਾਸਨ ਨੂੰ ਧਮਕੀ ਦੇ ਚੁੱਕੇ ਨੇ, ਯਾਨੀ ਉਹ ਡਰਾ ਰਹੇ ਨੇ ਕਿ ਮਿੰਟਾਂ ਸਕਿੰਟਾਂ ਦੇ ਵਿੱਚ ਸਮਾਂ ਬਦਲ ਜਾਂਦਾ ਹੈ। ਯਾਨੀ ਚੰਗੀ ਤਰ੍ਹਾਂ ਵਾਕਿਫ ਨੇ ਪੰਜਾਬ ਦੇ ਲੋਕਾਂ ਦੇ, ਕਿਉਂਕਿ ਮਿੰਟਾਂ ਸਕਿੰਟਾਂ ਦੇ ਵਿੱਚ ਬਾਦਲਾਂ ਨੂੰ ਘਰੇ ਕੁੰਡਾ ਲਾ ਦਿੱਤਾ ਪੰਜਾਬ ਦੇ ਲੋਕਾਂ ਨੇ। ਇਸ ਕਰਕੇ sukhbir singh badal ਭਲੀ ਭਾਂਤੀ ਪੰਜਾਬ ਦੇ ਲੋਕਾਂ ਨੂੰ ਜਾਣ ਗਏ ਨੇ। ਤਾਂ ਹੁਣ ਪੰਜਾਬ ਦੇ ਅਫਸਰਾਂ ਨੂੰ ਕਹਿੰਦੇ ਜੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚੋਂ ਮਿੰਟਾਂ 'ਚ ਭੱਜ ਜਾਣੀ ਹੈ, ਲੋਕ ਭਜਾ ਦੇਣਗੇ। ਜਿਵੇਂ ਕਿ sukhbir singh badal ਨੂੰ ਪਤਾ ਹੈ ਕਿ ਜਿਵੇਂ ਸਾਨੂੰ ਟੱਕਰ ਦਿੱਤਾ ਸੀ, ਪਰ sukhbir singh badal ਪੰਜਾਬ ਦੇ ਲੋਕਾਂ ਦਾ ਧਿਆਨ ਭਟਕਾ ਕੇ ਪੰਜਾਬ ਦੇ ਅੰਦਰ ਫੇਰ ਤੋਂ ਆਪਣੀ ਸੱਤਾ ਲਿਆ ਕੇ ਕਿਵੇਂ ਨਾ ਕਿਵੇਂ ਕਹਿੰਦਾ ਜੀ ਘੜੀਸਾ ਕੜਾਸੀ ਦੇ ਨਾਲ ਪੰਜਾਬ ਨੂੰ ਲੁੱਟਣਾ ਵੀ ਹੈ, ਵੱਡੇ ਪੱਧਰ ਤੇ ਲੁੱਟਾਂਗੇ, ਔਰ ਪੰਜਾਬ ਦੇ ਵਿੱਚ ਜਿਹਨੇ ਸਾਡੇ ਤੇ ਐਕਸ਼ਨ ਕਰਨਾ ਚਾਹੇ ਜਾਂ ਸਾਡੀ ਕੋਈ ਪੋਲ ਖੋਲਣੀ ਚਾਹੀ, ਸਾਡੇ ਵੱਡੇ ਬਾਦਲ ਤੋਂ ਲੈ ਕੇ ਜੋ ਜੋ ਅਸੀਂ ਘਾਣ ਕੀਤਾ, ਜੇ ਜਨਤਾ ਨੇ ਦੂਜਾ ਮੁੱਖ ਮੰਤਰੀ ਚੁਣ ਲਿਆ ਤੇ ਉਹਨੇ ਸਾਡੀਆਂ ਪੋਲਾਂ ਖੋਲ ਦਿੱਤੀਆਂ, ਸਾਡੇ ਤੇ ਐਕਸ਼ਨ ਕਰ ਦਿੱਤੇ, ਤਾਂ ਉਸ ਬੰਦੇ ਤੋਂ ਮਰਨ ਤੋਂ ਪਹਿਲਾਂ ਕਹਿੰਦੇ ਜੀ ਅਸੀਂ ਬਦਲਾ ਲੈਣਾ ਜ਼ਰੂਰੀ ਹੈ।
ਇਸ ਕਰਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਹੱਥ ਵੀ ਫੈਲਾ ਰਹੇ ਨੇ, ਪੈਰ ਵੀ ਫੈਲਾ ਰਹੇ ਨੇ, ਬਹੁਤ ਸਾਰਾ ਕੁਝ ਕਰ ਰਹੇ ਨੇ, ਪਰ ਪੰਜਾਬ ਦੇ ਲੋਕਾਂ ਨੂੰ ਵੱਡੇ ਪੱਧਰ ਤੇ ਇਸ ਗੱਲ ਨੂੰ ਸੋਚਣਾ ਪੈਣਾ ਕਿ ਜੇਕਰ ਬਾਦਲਾਂ ਦੀ ਸਰਕਾਰ ਪੰਜਾਬ ਦੇ ਅੰਦਰ ਕਾਇਮ ਹੋ ਗਈ ਤੇ ਫਿਰ ਬਾਦਲਾਂ ਦੇ ਰਾਜ ਦੇ ਵਿੱਚ ਗੁੰਡਾ ਰਾਜ ਪਹਿਲਾਂ ਵੀ ਰਿਹਾ, ਹੁਣ ਵੀ ਆ ਜਾਣਾ। ਜੇਕਰ ਚੰਗੇ ਰਹਿਣਾ ਤਾਂ ਪੰਜਾਬ ਦੇ ਅੰਦਰ ਚਾਹੇ ਜਿਹੜੀ ਮਰਜ਼ੀ ਪਾਰਟੀ ਬਣਾ ਦਿਓ, ਕਾਂਗਰਸ, ਅਕਾਲੀ ਦਲ, ਇਹਦੇ ਤੋਂ ਪਾਸੇ ਰਹੋ, ਕਿਉਂਕਿ ਬੀਜੇਪੀ ਦੇ ਵਿੱਚ ਜੇਕਰ ਅਕਾਲੀ ਦਲ ਗੱਠਜੋੜ ਕਰਦਾ ਤਾਂ ਫਿਰ ਬੀਜੇਪੀ ਨੂੰ ਵੀ ਪਿੱਛੇ ਰੱਖਣਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ, ਤੇ ਨਹੀਂ ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਫੇਰ ਤੋਂ ਰਿਪੀਟ ਕਰ ਸਕਦੀ ਹੈ, ਨਹੀਂ ਤਾਂ ਜੀ ਹੋਰ ਵੀ ਬਹੁਤ ਸਾਰੇ ਦਲ ਪੰਜਾਬ ਦੇ ਅੰਦਰ ਵਿਕਸਿਤ ਹੋਣਾ ਚਾਹੁੰਦੇ ਨੇ। ਤਾਂ ਹੋਰ ਨਵੀਂ ਪਾਰਟੀ ਜਾਂ ਕੋਈ ਨਵੀਂ ਧਿਰ ਉੱਠਦੀ ਹੈ ਤਾਂ ਪੰਜਾਬ ਉਹਨਾਂ ਲੋਕਾਂ ਨੂੰ ਮੌਕਾ ਦੇਵੇ, ਕਿਉਂਕਿ ਅਕਾਲੀ ਦਲ ਨੇ ਪੱਚੀ ਸਾਲ ਤੱਕ ਰਾਜ ਕੀਤਾ, ਤਾਂ ਹੁਣ ਸੁਖਬੀਰ ਸਿੰਘ ਬਾਦਲ ਸਾਬਤ ਕੀ ਕਰਨਾ ਚਾਹੁੰਦੇ ਨੇ? ਕਿਹੜੇ ਪੰਜਾਬ ਦੀਆਂ ਗੱਲਾਂ ਕਰਦੇ ਆ ਜਿਹੜੇ ਪੰਜਾਬ ਨੂੰ ਪੱਚੀ ਸਾਲਾਂ ਤੋਂ ਇਸੇ ਬਾਦਲ ਪਰਿਵਾਰ ਨੇ ਲੁੱਟਿਆ? bikram singh majithia ਨੂੰ ਪੂਰਾ ਨੱਬੇ ਪਰਸੈਂਟ ਨਹੀਂ, ਮੈਂ ਕਹੂੰਗਾ ਵੀ ਨੜਿਨਵੇਂ ਪਰਸੈਂਟ ਲੋਕ ਕਹਿ ਰਹੇ ਨੇ ਕਿ bikram singh majithia ਚਿੱਟੇ ਦਾ ਤਸਕਰ ਹੈ, ਤਾਂ ਸਿਰਫ ਆਪਣੇ ਮੂੰਹ ਦੇ ਨਾਲ ਇਹ ਮੰਨ ਨਹੀਂ ਰਹੇ। ਕਹਿੰਦੇ ਜੀ ਸਾਡੇ bikram singh majithia ਤੇ ਐਕਸ਼ਨ ਗਲਤ ਕਰ ਦਿੱਤਾ। ਤਾਂ ਬਹੁਤ ਸਾਰੇ ਸਮਰਥਕ ਇਹਨਾਂ ਦੇ ਜਿਹੜੇ ਹੈਗੇ ਨੇ, ਬਹੁਤ ਹੀ ਘੱਟ ਗਿਣਤੀ ਦੇ ਵਿੱਚ ਨੇ, ਬਹੁਤੀ ਚ ਨਹੀਂ ਹੈ, ਪਰ ਉਹਨਾਂ ਨੂੰ ਲੱਗਦਾ ਕਿ bikram singh majithia ਉਹਨਾਂ ਦਾ ਰੱਬ ਬਣਿਆ ਹੋਇਆ, ਜਿਨ੍ਹਾਂ ਨੂੰ ਮੋਟੀ ਰਕਮ ਜਾਂ ਮੋਟੀ ਬੋਟੀ ਪੈ ਰਹੀ ਹੈ। ਤਾਂ ਪੰਜਾਬ ਦੇ ਲੋਕ ਉਮੀਦ ਕਰਦੇ ਆ ਬੜੇ ਸਿਆਣੇ ਨੇ, ਆਪਣਾ ਡਿਸੀਜਨ ਸੋਚ ਸਮਝ ਕੇ ਲੈਣ। ਜਿਹੜੇ ਲੋਕਾਂ ਨੇ ਪੱਚੀ ਸਾਲ ਤੱਕ ਅੰਗਰੇਜ਼ਾਂ ਵਾਂਗ ਤੁਹਾਡੇ ਉੱਤੇ ਰਾਜ ਕੀਤਾ, ਤੁਹਾਨੂੰ ਲੁੱਟਿਆ, ਤੁਹਾਡੇ ਪੁਰਖਿਆਂ ਦਾ ਖੂਨ ਪੀਤਾ, ਉਹਨਾਂ ਲੋਕਾਂ ਦੇ ਅੱਗੇ ਫੇਰ ਤੋਂ ਝੁਕਣਾ ਬੜੀ, ਮੈਂ ਕਹਿੰਦਾ ਵੀ ਅੱਜ ਦੇ ਦੌਰ ਦੇ ਵਿੱਚ ਪੜ੍ਹਿਆ ਲਿਖਿਆ ਸਮਾਜ ਹੈ, ਜੇਕਰ ਪੰਜਾਬ ਦੇ ਅੰਦਰ ਰਿਪੀਟ ਕਰਾਉਂਦੇ ਆ ਲੋਕ ਉਹਨਾਂ ਨੂੰ ਤਾਂ ਬੜੀ ਬੇਵਕੂਫੀ ਵਾਲੀ ਗੱਲ ਹੋਊਗੀ, ਮੈਂ ਤਾਂ ਇਹੀ ਸਮਝੂਗਾ।
ਜੀ ਤੇ ਆਹ ਸੀ ਅੱਜ ਦੀ ਵੀਡੀਓ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੇਲ੍ਹ ਦੇ ਵਿੱਚ bikram singh majithia ਨਾਲ ਮੁਲਾਕਾਤ ਕੀਤੀ ਤੇ ਜੇਲ੍ਹੋਂ ਬਾਹਰ ਆ ਕੇ ਉਹਨਾਂ ਨੇ ਸੀਐਮ ਪੰਜਾਬ ਨੂੰ, ਵਿਜੀਲੈਂਸ ਡਿਪਾਰਟਮੈਂਟ ਨੂੰ ਤੇ ਪੁਲਿਸ ਅਫੀਸਰਸ ਨੂੰ ਧਮਕੀਆਂ ਲਾਈਆਂ। ਤੇ sukhbir badal ਨੇ ਉਹਨਾਂ ਸਾਰਿਆਂ ਨੂੰ ਡਰਾਇਆ ਕਿ ਮੇਰੀ ਹਕੂਮਤ ਬੜੀ ਜਲਦੀ ਆ ਜਾਏਗੀ ਤੇ ਤੁਹਾਡੀ ਸਾਰਿਆਂ ਦੀ ਖੈਰ ਨਹੀਂ ਹੈ। ਇੱਕ ਤਰ੍ਹਾਂ ਉਹ bikram singh majithia ਦੇ ਕੇਸ ਦੇ ਉੱਤੇ ਅਸਰਅੰਦਾਜ਼ ਹੋਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਲੇਕਿਨ ਸੀਐਮ ਪੰਜਾਬ ਨੇ bikram singh majithia ਦੇ ਜੇਲ੍ਹੋਂ ਬਾਹਰ ਆਉਣ ਵਾਲੇ ਸਾਰੇ ਰਸਤੇ ਬੰਦ ਕਰ ਦਿੱਤੇ ਨੇ ਤੇ ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ ਕਿ bikram singh majithia ਚਿੱਟੇ ਦਾ ਤਸਕਰ ਹੈ। ਤੇ ਪੰਜਾਬ ਦੇ ਲੋਕਾਂ ਨੇ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਪਾਰਟੀ ਨੂੰ ਹਕੂਮਤ ਤੋਂ ਬਾਹਰ ਕੱਢ ਛੱਡਿਆ ਤੇ ਕਿਸੇ ਵੀ ਸੂਰਤ ਤੋਂ ਦੁਬਾਰਾ ਇਹਨਾਂ ਦੀ ਹਕੂਮਤ ਕਾਇਮ ਨਹੀਂ ਹੋਣ ਦੇਣਗੇ। ਤੇ sukhbir badal ਸੀਐਮ ਪੰਜਾਬ ਨੂੰ ਧਮਕੀਆਂ ਲਾ ਰਹੇ ਨੇ, ਪੁਲਿਸ ਨੂੰ ਧਮਕੀਆਂ ਲਾ ਰਹੇ ਨੇ, ਵਿਜੀਲੈਂਸ ਡਿਪਾਰਟਮੈਂਟ ਨੂੰ ਧਮਕੀਆਂ ਲਾ ਰਹੇ ਨੇ ਤੇ ਹਰ ਉਸ ਸ਼ਖਸ ਨੂੰ ਧਮਕੀਆਂ ਲਾ ਰਹੇ ਨੇ ਜਿਹਦਾ ਤਾਲੁਕ bikram singh majithia ਦੇ ਕੇਸ ਦੇ ਨਾਲ ਹੈ।
ਤੇ sukhbir singh badal ਗੁੰਡਾਗਰਦੀ ਕਰ ਰਹੇ ਨੇ ਤੇ ਪੰਜਾਬ ਦੇ ਵਿੱਚ ਪੱਚੀ ਸਾਲ ਹਕੂਮਤ ਕੀਤੀ, ਲੇਕਿਨ ਹਜੇ ਹੋਰ ਹਕੂਮਤ ਮੰਗਦੇ ਨੇ, ਕਿਉਂਕਿ ਪੰਜਾਬ ਦੇ ਲੋਕਾਂ ਦਾ ਖੂਨ ਚੂਸ ਕੇ ਇਹਨਾਂ ਦਾ ਦਿਲ ਨਹੀਂ ਭਰਿਆ ਤੇ ਇਹ ਚਾਹੁੰਦੇ ਨੇ ਮਜ਼ੀਦ ਪੰਜਾਬ ਦੇ ਲੋਕਾਂ ਦਾ ਖੂਨ ਜਿਹੜਾ ਹੈ ਉਹ ਚੂਸਿਆ ਜਾਏ। ਪੰਜਾਬ ਦੇ ਬੱਚੇ ਬੱਚੇ ਦੀ ਡਿਮਾਂਡ ਹੈ ਸੀਐਮ ਪੰਜਾਬ ਭਗਵੰਤ ਮਾਨ ਨੂੰ ਕਿ ਕਿਸੇ ਸੂਰਤ bikram singh majithia ਨੂੰ ਜੇਲ੍ਹੋਂ ਬਾਹਰ ਨਹੀਂ ਆਉਣ ਦੇਣਾ ਤੇ sukhbir badal ਦੇ ਉੱਤੇ ਵੀ ਬਹੁਤ ਵੱਡੀ ਕਾਰਵਾਈ ਜਿਹੜੀ ਹੈ ਕੀਤੀ ਜਾ ਸਕਦੀ ਹੈ, ਕਿਉਂਕਿ ਉਹ ਖੁੱਲ੍ਹੇਆਮ ਅਦਾਲਤਾਂ ਦੇ ਉੱਤੇ ਤੇ ਪੁਲਿਸ ਦੇ ਉੱਤੇ, ਸੀਐਮ ਪੰਜਾਬ ਤੇ ਉਹਨਾਂ ਦੀ ਹਕੂਮਤ ਦੇ ਉੱਤੇ ਪ੍ਰੈਸ਼ਰ ਪਾ ਰਹੇ ਨੇ ਤੇ ਧਮਕੀਆਂ ਲਾ ਰਹੇ ਨੇ ਤੇ ਉਹਨਾਂ ਦੇ ਉੱਤੇ ਬਹੁਤ ਜਲਦ ਕੋਈ ਵੱਡੀ ਕਾਰਵਾਈ ਹੋ ਸਕਦੀ ਹੈ, ਕਿਉਂਕਿ ਨਾ ਸਿਰਫ bikram majithia ਬਲਕਿ ਉਹਦਾ ਪਰਿਵਾਰ, sukhbir singh badal ਤੇ bikram singh majithia ਦੀ ਭੈਣ ਜਿਹੜੀ ਹੈ, ਇਹ ਸਾਰੇ ਚਿੱਟੇ ਦੀ ਤਸਕਰੀ ਦੇ ਵਿੱਚ ਮੁਲਵਸ ਨੇ। ਸੱਤ ਸੌ ਕਰੋੜ ਦੀ ਜਿਹੜੀ ਟ੍ਰਾਂਜੈਕਸ਼ਨਸ ਹੋਈਆਂ ਨੇ ਚਾਰ ਸੌ ਬੈਂਕ ਖਾਤਿਆਂ ਦੇ ਵਿੱਚ, ਇਹਦੇ ਨਾਲ ਨਾਲ ਪਚਪਨ ਹਜ਼ਾਰ ਕਰੋੜ ਦੀ ਜਿਹੜੀ ਇਨਵੈਸਟਮੈਂਟ ਹੈ bikram singh majithia ਦੀ, ਇਹ ਸਾਰੀ ਚੀਜ਼ਾਂ ਸਵਾਲ ਚੁੱਕਦੀਆਂ ਨੇ ਕਿ ਇੰਨਾ ਜ਼ਿਆਦਾ ਪੈਸਾ ਕਿੱਥੋਂ ਆਇਆ। ਲੱਖਾਂ ਮਾਵਾਂ ਦੇ ਘਰ bikram singh majithia ਨੇ ਉਜਾੜੇ ਨੇ, ਰੰਗਲੀਆਂ ਚੁੰਨੀਆਂ ਉਹਨਾਂ ਦੀ ਚਿੱਟੀਆਂ ਕੀਤੀਆਂ ਨੇ ਤੇ ਉਹ ਮਾਵਾਂ ਅੱਜ ਵੀ ਆਪਣੇ ਬੱਚਿਆਂ ਨੂੰ ਯਾਦ ਕਰਕੇ ਰੋਂਦੀਆਂ ਨੇ। ਤੁਸੀਂ ਕੀ ਸੋਚਦੇ ਹੋ sukhbir badal ਜਿਹੜੀ ਧਮਕੀਆਂ ਲਾ ਰਿਹਾ ਦੇ ਬਾਰੇ 'ਚ? ਕੀ ਸੀਐਮ ਪੰਜਾਬ sukhbir badal ਕੋਲੋਂ ਡਰ ਜਾਏਗਾ ਜਾਂ ਪੱਕੇ ਪੈਰਾਂ ਦੇ ਉੱਤੇ bikram singh majithia ਨੂੰ ਸਜ਼ਾ ਜਿਹੜੀ ਆ ਦਿਲਵਾ ਕੇ ਹੀ ਦਮ ਲੈਣਗੇ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।